ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮਟਰਾਂ ਦੀ ਸਬਜ਼ੀ, ਤੇ ਸਬਜ਼ੀ ਬਣਾਵਾਂਗੇ ਜੀ ਆਪਾਂ ਵਿਆਹ ਸ਼ਾਦੀਆਂ ਵਾਲੀ, ਜਿਹੜੀ ਵਿਆਹ ਸ਼ਾਦੀਆਂ ਦੇ ਵਿੱਚ ਬਣਦੀ ਨਾ, ਉਹ ਆਪਾਂ ਅੱਜ ਘਰੇ ਬਣਾਵਾਂਗੇ। ਤੇ ਮਟਰ ਬਹੁਤ ਵਧੀਆ ਬਾਜ਼ਾਰ 'ਚ ਆਏ ਪਏ ਆ, ਹੁਣ ਸੀਜ਼ਨ ਆਫ ਹੋਣ ਵਾਲਾ ਹੀ ਹੈ। ਤੇ ਹੁਣ ਜੀ ਆਪਾਂ ਲਏ ਮਟਰ, ਕਾਜੂ ਤੇ ਕਿਸ਼ਮਿਸ਼, ਤੇ ਇੱਧਰ ਆਪਾਂ ਖੋਆ ਲਿਆ। ਤੇ ਖੋਆ ਨਾ ਝਟਪਟ ਬਣ ਜਾਂਦਾ। ਆਪਾਂ 300 ਗ੍ਰਾਮ ਦੁੱਧ ਲਿਆ ਸੀ, 2 ਚਮਚ ਮਿਲਕ ਪਾਊਡਰ ਦੇ ਪਾ ਕੇ ਨਾ ਤੇ ਆਪਾਂ 100 ਗ੍ਰਾਮ ਖੋਆ ਤਿਆਰ ਕਰ ਲਿਆ। ਹਾਂਜੀ, ਇੱਧਰ ਆਪਾਂ ਲਏ ਪਿਆਜ਼ ਤੇ ਟਮਾਟਰ ਆ 2, ਤੇ ਹਰੀ ਮਿਰਚ ਤੇ ਅਦਰਕ। ਇਹਨਾਂ ਨੂੰ ਆਪਾਂ ਮੋਟੇ-ਮੋਟੇ ਕੱਟ ਲਾਂਗੇ ਤੇ ਅਦਰਕ ਨੂੰ ਥੋੜ੍ਹਾ ਜਿਹਾ ਕੁੱਟ ਲਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਤੜਕਾ ਲਾਵਾਂਗੇ ਸਬਜ਼ੀ ਨੂੰ। ਇਹਨਾਂ ਨੂੰ ਕੱਟ ਕੇ ਨਾ ਮੋਟੇ-ਮੋਟੇ ਤੇ ਆਪਾਂ ਤੜਕਾ ਲਾਵਾਂਗੇ। ਹਾਂਜੀ, ਆਪਾਂ ਕੜਾਹੀ ਰੱਖ ਲਈਏ ਤੇ 2 ਚਮਚ ਆਪਾਂ ਘਿਓ ਦੇ ਪਾ ਲਏ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ, ਆਪਾਂ ਨਾ ਮੋਟੇ ਪਿਆਜ਼ ਕੱਟ ਲਏ, ਇਹ ਪਾ ਦਿਆਂਗੇ ਆਪਾਂ। ਤੇ ਆਪਾਂ ਹੁਣ ਨਾ ਇਹਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ, ਆਪਾਂ 2 ਕੁ ਮਿੰਟ ਪਕਾਵਾਂਗੇ ਆਪਾਂ ਇਹਨੂੰ। 2 ਮਿੰਟ ਹੋ ਗਏ। ਹੁਣ ਆਪਾਂ ਨਾ ਇਹਦੇ ਵਿੱਚ ਹਰੀ ਮਿਰਚ ਤੇ ਅਦਰਕ ਦਾ ਪੇਸਟ ਪਾ ਦਿਆਂਗੇ ਆਪਾਂ। ਹੁਣ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ ਇਹਨੂੰ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਖੜੇ ਮਸਾਲੇ। ਇੱਧਰ ਆਪਾਂ ਇਸ ਤਰ੍ਹਾਂ ਕਰਕੇ ਨਾ ਜਗ੍ਹਾ ਬਣਾ ਲਾਂਗੇ ਤੇ ਹੁਣ ਆਪਾਂ ਇਹ 'ਚ ਖੜੇ ਮਸਾਲੇ ਪਾ ਦਿਆਂਗੇ। ਇਹ ਆ ਆਪਣੇ ਕੋਲੇ ਤੇਜ ਪੱਤਾ, ਦਾਲਚੀਨੀ ਦਾ ਪੀਸ ਹੈ ਛੋਟਾ ਜਿਹਾ, 3-4 ਲੌਂਗ ਹੈ, 5-6 ਕਾਲੀਆਂ ਮਿਰਚਾਂ ਤੇ ਜੀਰਾ ਹੈ। ਇਹ ਆਪਾਂ ਇੱਥੇ ਵਿੱਚ ਪਾ ਦਿਆਂਗੇ ਇਹਦੇ। ਤੇ ਹੁਣ ਆਪਾਂ ਇਹਦੇ ਵਿੱਚ ਆ ਟਮਾਟਰ ਪਾ ਦਿਆਂਗੇ। ਹੁਣ ਆਪਾਂ 2-4 ਮਿੰਟ ਇਹਨਾਂ ਨੂੰ ਪਕਾ ਕੇ ਫਿਰ ਆਪਾਂ ਇਹ 'ਚ ਨਮਕ ਪਾ ਕੇ ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਆਪਾਂ ਇਹਦੇ 'ਚ ਨਾ ਨਮਕ ਪਾ ਦਿਆਂਗੇ। ਨਮਕ ਆਪਾਂ ਨਾ ਸਬਜ਼ੀ ਦੇ ਟੇਸਟ ਦੇ ਹਿਸਾਬ ਨਾਲ ਹੀ ਪਾ ਦਿਆਂਗੇ, ਬਾਅਦ 'ਚ ਨਹੀਂ ਪਾਉਂਦੇ ਗੇ ਆਪਾਂ। ਅੱਧਾ ਪੌਣਾ ਕੁ ਚਮਚਾ ਆਪਾਂ ਪਾ ਤਾ ਵਿੱਚ। ਤੇ ਹੁਣ ਨਾ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਪੂਰੇ, ਜਦੋਂ ਵੀ ਸੌਫਟ ਹੋ ਜਾਊਗਾ ਇਹ, ਸੌਫਟ ਹੋਣ ਤੱਕ ਪਕਾਵਾਂਗੇ 4-5 ਮਿੰਟ। ਆਪਣਾ ਨਾ ਮਸਾਲਾ ਸੌਫਟ ਹੋ ਗਿਆ ਤੇ ਹੁਣ ਆਪਾਂ ਗੈਸ ਬੰਦ ਕਰਕੇ ਨਾ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਤੇ ਫਿਰ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਗਰਮ ਮਸਾਲਾ ਨਾ ਜਦੋਂ ਆਪਾਂ ਪੀਸਦੇ ਹਾਂ ਵਿੱਚ ਨਾ ਗੈਸ ਬਣ ਜਾਂਦੀ ਹੈ ਫਿਰ, ਤੇ ਤਾਂ ਕਰਕੇ ਫਿਰ ਆਪਣੀ ਮਿਕਸੀ ਵੀ ਗਰਮ ਹੋ ਜਾਂਦੀ ਹੈ। ਤੇ ਹੁਣ ਆਪਾਂ ਥੋੜ੍ਹੀ ਜਿਹੀ ਵਿੱਚੋਂ ਹਵਾ ਕੱਢ ਲਈ ਇਹਦੀ, ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਠੰਡਾ ਬਰਫ਼ ਵਾਲਾ ਪਾਣੀ ਪਾਵਾਂਗੇ ਆਪਾਂ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ।
ਆਪਣਾ ਮਸਾਲਾ ਬਹੁਤ ਵਧੀਆ ਗ੍ਰਾਈਂਡ ਹੋ ਗਿਆ ਤੇ ਹੁਣ ਆਪਾਂ ਨਾ ਇੱਧਰ ਕੜਾਹੀ ਰੱਖ ਲਈ ਹੈ ਤੇ ਇਹਦੇ ਵਿੱਚ 2 ਚਮਚ ਘਿਓ ਦੇ ਆਪਾਂ ਹੋਰ ਪਾ ਲਏ। ਤੇ ਹੁਣ ਆਪਾਂ ਜਿਹੜੇ ਕਾਜੂ ਆ ਨਾ, ਇਹਨਾਂ ਨੂੰ ਇਹਦੇ ਵਿੱਚ ਆਪਾਂ ਵਧੀਆ ਭੁੰਨ ਲਾਂਗੇ, ਰੋਸਟ ਕਰ ਲਾਂਗੇ ਘਿਓ ਦੇ ਵਿੱਚ। ਆ ਸਾਡੇ ਕਾਜੂ ਨਾ ਰੋਸਟ ਹੋ ਗਏ ਘਿਓ ਦੇ ਵਿੱਚ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲਾ। ਗੈਸ ਆਪਣਾ ਸਲੋ ਹੀ ਹੈ। ਮਸਾਲੇ ਤੁਹਾਨੂੰ ਦਿਖਾਉਣੇ ਆ। ਆਹ ਮਸਾਲੇ ਲਏ ਆ ਜੀ ਆਪਾਂ, ਧਨੀਆ ਪਾਊਡਰ ਹੈ, ਕਸ਼ਮੀਰੀ ਮਿਰਚ ਹੈ, ਜੀਰਾ ਪਾਊਡਰ ਹੈ, ਹਲਦੀ ਪਾਊਡਰ ਹੈ, ਇੱਧਰ ਹੈ ਜੀ ਆਪਣਾ ਗਰਮ ਮਸਾਲਾ ਤੇ ਆਹ ਆਪਣਾ ਹੈਗਾ ਜੀ ਕਾਲਾ ਨਮਕ। ਤੇ ਹੁਣ ਆਪਾਂ ਇਹਦੇ ਵਿੱਚ ਨਾ ਮਸਾਲੇ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਆਹ ਵਾਲਾ ਮਸਾਲਾ ਜਿਹੜਾ ਆਪਣਾ ਪੀਸਿਆ ਨਾ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਸਵਾਰ ਕੇ ਭੁੰਨਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਆਹ ਜੱਗ ਧੋ ਕੇ ਨਾ ਤੇ ਵਿੱਚ ਪਾ ਦਿਆਂਗੇ। ਤੇ ਹਜੇ ਤੱਕ ਆਪਾਂ ਨਾ ਗ੍ਰੇਵੀ ਨੂੰ ਹੋਰ ਪਕਾਵਾਂਗੇ, ਹਜੇ ਤੱਕ ਹਜੇ ਪੂਰੀ ਪਕਾਵਾਂਗੇ। ਜਦੋਂ ਇਹ ਘਿਓ ਛੱਡ ਜੂਗਾ ਨਾ, ਓਨਾ ਟਾਈਮ ਪਕਾਵਾਂਗੇ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਦੇਖੋ, ਆਪਣੇ ਮਸਾਲੇ ਨੇ ਨਾ ਘਿਓ ਛੱਡਤਾ ਤੇ ਮਸਾਲਾ ਬਹੁਤ ਵਧੀਆ ਭੁੱਜ ਗਿਆ ਆਪਣਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਮਾਵਾ ਪਾਵਾਂਗੇ, ਜਿਹੜਾ ਖੋਆ ਬਣਾਇਆ ਨਾ ਉਹ ਪਾਵਾਂਗੇ। ਇਹ ਜਿਹੜਾ ਖੋਆ ਨਾ, ਇਹ ਆਪਣਾ ਨਾ ਕਿਲੋ ਮਟਰਾਂ ਦੇ ਵਿੱਚ ਪੈਂਦਾ 100-150 ਗ੍ਰਾਮ, ਤੇ ਆਪਾਂ ਪਾਵਾਂਗੇ ਇਹ ਚੋਂ ਅੱਧਾ ਪਾਵਾਂਗੇ ਆਪਾਂ, ਇਹਨੂੰ ਇੰਨਾ ਹੀ ਪਾਵਾਂਗੇ ਆਪਾਂ। ਆਪਣੇ ਕੋਲ ਥੋੜ੍ਹੇ ਆ ਨਾ ਆਪਣਾ ਮਟਰ ਤੇ ਆਪਾਂ ਥੋੜ੍ਹੀ ਸਬਜ਼ੀ ਬਣਾ ਰਹੇ ਹਾਂ। ਇਸ ਤਰ੍ਹਾਂ ਕਰਕੇ ਇਹਨੂੰ ਬਰੀਕ ਬਰੀਕ ਕਰਕੇ ਹੱਥਾਂ ਨਾਲ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਲਾਂਗੇ, ਇਹਨੂੰ ਸਵਾਰ ਕੇ ਵਿੱਚ ਪਕਾ ਲਾਂਗੇ ਇਹਨੂੰ ਵੀ। ਮਾਵਾ ਆਪਣਾ ਬਹੁਤ ਵਧੀਆ ਵਿੱਚ ਮਿਕਸ ਹੋ ਗਿਆ ਤੇ ਪੱਕੀ ਵੀ ਜਾਂਦਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਕਸੂਰੀ ਮੇਥੀ ਪਾ ਦਿਆਂਗੇ। ਇਹ ਆਪਾਂ ਤਵੇ ਤੇ ਥੋੜ੍ਹੀ ਜਿਹੀ ਗਰਮ ਕਰਕੇ ਨਾ ਤੇ ਵਧੀਆ ਪਾਊਡਰ ਬਣ ਗਿਆ ਦੇਖੋ। ਤੇ ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਇਹਦੇ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ। ਤੇ ਆਪਾਂ ਹੁਣ ਨਾ ਮਾਵੇ ਨੂੰ ਤੇ ਕਸੂਰੀ ਮੇਥੀ ਨੂੰ ਨਾ 2 ਕੁ ਮਿੰਟ ਪਕਾਵਾਂਗੇ, ਢੱਕ ਕੇ ਪਕਾਵਾਂਗੇ ਆਪਾਂ ਹੁਣ।
ਮਸਾਲਾ ਆਪਣਾ ਨਾ ਬਹੁਤ ਵਧੀਆ ਭੁੱਜ ਗਿਆ। ਜਿੰਨਾ ਵੀ ਜ਼ਿਆਦਾ ਵਧੀਆ ਭੁੱਜੂਗਾ ਨਾ ਮਸਾਲਾ, ਉਨੀ ਵਧੀਆ ਸਬਜ਼ੀ ਬਣੂਗੀ ਅਤੇ ਬਿਲਕੁਲ ਹੀ ਉਵੇਂ ਬਣੂਗੀ ਜਿਵੇਂ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਖਾਂਦੇ ਹਾਂ ਨਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਟਰ। ਹੁਣ ਮਟਰਾਂ ਨੂੰ ਵੀ ਆਪਾਂ 2-3 ਮਿੰਟ ਨਾ ਪਕਾਵਾਂਗੇ ਇਹਨਾਂ ਨੂੰ ਮਸਾਲੇ ਦੇ ਵਿੱਚ। ਮਟਰਾਂ ਨੂੰ ਆਪਾਂ 2-3 ਮਿੰਟ ਪਕਾ ਲਿਆ ਅਤੇ ਹੁਣ ਨਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਆਪਾਂ ਇਹਦੇ ਵਿੱਚ ਗਰਮ ਪਾਉਣਾ। ਥੋੜ੍ਹਾ ਜਿਹਾ ਗੈਸ ਤੇਜ਼ ਕਰ ਲਾਂਗੇ, ਸਲੋ ਗੈਸ ਸੀ ਆਪਣਾ। ਹੁਣ ਆਪਾਂ ਇਹਨੂੰ ਨਾ 4-5 ਮਿੰਟ ਨਾ ਢੱਕ ਕੇ ਪਕਾ ਲਾਂਗੇ, ਆਪਣੇ ਮਟਰ ਸੌਫਟ ਹੋ ਜਾਣਗੇ। ਹਾਂਜੀ, ਆਪਣੀ ਵਿਆਹ ਸ਼ਾਦੀਆਂ ਵਾਲੀ ਮਟਰਾਂ ਦੀ ਸਬਜ਼ੀ ਬਣ ਕੇ ਹੋ ਗਈ ਬਹੁਤ ਵਧੀਆ ਤਿਆਰ। ਦੇਖੋ, ਬਹੁਤ ਹੀ ਵਧੀਆ ਬਣ ਗਈ। ਹੁਣ ਆਪਾਂ ਇਹਦੇ ਉੱਤੇ ਨਾ ਹਰਾ ਧਨੀਆ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਧਨੀਆ ਆਪਾਂ ਮਿਕਸ ਕਰਤਾ, ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ। ਹੁਣ ਆਪਾਂ ਇਹਦੇ ਵਿੱਚ ਆ ਕਾਜੂ ਪਾ ਦਿਆਂਗੇ। ਹੁਣ ਪਾ ਦਿਆਂਗੇ ਆਪਾਂ ਇਹਦੇ ਵਿੱਚ ਆ ਕਿਸ਼ਮਿਸ਼। ਇੰਨੀ ਟੇਸਟੀ ਸਬਜ਼ੀ ਬਣੀ ਨਾ ਆਪਣੀ, ਬਹੁਤ ਵਧੀਆ ਵਿਆਹ ਸ਼ਾਦੀਆਂ ਵਰਗੀ ਬਣ ਗਈ ਹੈ ਅਤੇ ਆਪਾਂ ਘਰੇ ਵੀ ਬਣਾ ਸਕਦੇ ਹਾਂ ਅਤੇ ਆਪਾਂ ਜ਼ਰੂਰ ਬਣਾ ਕੇ ਵੇਖੋ ਅਤੇ ਤੁਹਾਨੂੰ ਸਾਡੀ ਸਬਜ਼ੀ ਦੀ ਵੀਡੀਓ ਕਿਵੇਂ ਲੱਗੀ ਸਾਨੂੰ ਦੱਸਿਓ। ਅਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਕੱਢਦੇ ਹਾਂ ਪਲੇਟ 'ਚ। ਹਾਂਜੀ, ਆਪਣੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਹੋ ਗਈ ਤਿਆਰ ਅਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੂ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।